ਤੁਸੀਂ ਰਿਸਪੌਂਸੀਬਲ ਅਫਸਰ ਹੋ?
ਮੈਂ ਕਿ ਮੈਂ ਮੈਂ ਤਾਂ ਕਹਿਆ, ਹਾਂਜੀ, ਮੈਂ ਕਹਿ ਨਹੀਂ।
ਤੇ ਫਿਰ ਤੁਸੀਂ ਕੰਮ ਇਹ ਫਲੈਕਸ ਲਾਉਣ ਦਾ ਤੁਹਾਨੂੰ ਕਿਹਨੇ ਹੱਕ ਦਿੱਤਾ? ਤੇ ਤੁਸੀਂ ਆਸ਼ੂ ਦੇ ਫਲੈਕਸ ਲਾਣੇ ਸਾਰੇ?
ਅਸੀਂ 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 ਲਾਉਂਦੇ ਨਹੀਂ, ਅਸੀਂ ਲਾਉਂਦੇ ਵੀਰੇ, ਅਸੀਂ ਲਾਉਂਦੇ
ਨਹੀਂ, ਫਿਰ ਇਹ ਕਿਹਨੇ ਲਾਏ ਫਲੈਕਸ? ਕਿਉਂ ਲਾਇਆ ਮੈਨੂੰ ਕਿਹਾ?
ਇਹ ਭੁਲੇਖੇ ਨਾਲ ਲੈ ਗਏ।
ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਤੁਸੀਂ ਦੱਸੋ ਆ ਕਿਉਂ ਕਿਉਂ ਪਾੜ ਰਹੇ ਹੋ ਤੁਸੀਂ?
ਸਾਰਿਆਂ ਦੇ ਪਰਮਿਸ਼ਨ ਲੱਗੀ ਹੈ।
ਇਹ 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 ਕਿਹਨੂੰ ਪੜ੍ਹੇ?
ਇਹਦਾ ਮਤਲਬ ਤੁਹਾਡੀ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਅੱਛਾ, ਫਿਰ ਆ ਆ ਲਾਇਆ ਨਹੀਂ ਹੋਣਾ ਤੁਸੀਂ ਮੇਰੇ ਸਾਹਮਣੇ।
ਇਹ ਤਾਂ ਹੁਣ ਉਹ ਕੁੜੀ ਨੂੰ ਲਾ ਤੈਨੂੰ ਪਤਾ ਨਹੀਂ, ਇਹਨੂੰ ਲਾ ਦਿੰਦੇ ਆ।
ਜੇ ਤੁਸੀਂ ਰਿਸਪੌਂਸ ਤੁਸੀਂ ਸੀ ਨਾ ਰਿਸਪੌਂਸੀਬਲ, ਉਹਨਾਂ ਨੂੰ ਨਹੀਂ ਪਤਾ।
ਮੈਂ ਤਾਂ ਆਹ ਲਾਇਆ ਜਿਹੜਾ ਇਹਨੇ ਸੀਗਾ। ਨਹੀਂ, ਨਾਮ ਤੇ ਕੋਈ ਦੱਸਣਾ ਵੀ ਗਲਤੀ ਹੈ ਪਰ।
ਨਹੀਂ, ਤੁਸੀਂ ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ?
ਲੈਕਸ ਨੂੰ ਦੇਖੋ ਅਸੀਂ ਜਿਹੜੇ
ਅੱਛਾ, ਇੱਕ ਮਿੰਟ, ਆਹ ਕੰਧ ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ ਨਹੀਂ ਪਤਾ ਹੈਗਾ।
ਇਹ ਸਾਡੇ ਘਰ ਦੀ ਕੰਧ ਆ।
ਸਰਕਾਰੀ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਘਰ ਸਾਹਿਬ।
ਅੱਛਾ, ਮੈਂ ਮੇਰੇ ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ। ਉਹ ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਬਈ?
ਉਹ ਕੋਈ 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 ਨਹੀਂ ਬਿਲਕੁਲ ਹੋਰ।
ਨਹੀਂ, ਫਿਰ ਲਾਓ ਵਾਪਸ, ਵਾਪਸ ਲਾਓ ਤੇ ਇਹ
ਨਹੀਂ ਭਾਜੀ, ਦੋ ਲੱਗੇ ਸੀ।
ਮੈਂ ਕੋਈ ਨਾ ਟੁੱਟੇ ਨਹੀਂ ਕਰਦਾ।
ਫਲੈਕਸ ਲਾਓ ਵਾਪਸ, ਲਾਓ ਫਲੈਕਸ, ਲਾਓ ਵਾਪਸ। ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਹੋ ਗਿਆ।
ਹਾਂ, ਭੁਲੇਖੇ ਨਾਲ ਲੈ ਕੇ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ। ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ ਜੀ।
ਆਹ ਦੇਖੋ ਜੀ, ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ। ਆਹ ਦੇਖੋ ਜੀ, ਆਹ ਦੇਖੋ, ਸਾਰਿਆਂ ਦੇ
ਅੱਛਾ, ਕਿਹੜੇ?
ਤੁਸੀਂ ਦੱਸੋ ਆ ਕਿਉਂ ਕਿਉਂ ਪਾੜ ਰਹੇ ਹੋ ਤੁਸੀਂ?
ਪਰਮਿਸ਼ਨ ਲੱਗੀ ਹੈ।
ਇਹ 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 ਕਿਹਨੂੰ ਪੜ੍ਹੇ? ਉਹ ਫਿਰ ਉਹ ਉਹ ਭੁਲੇਖੇ ਨਾਲ ਭੁਲੇਖੇ
ਤੁਸੀਂ ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ ਮੈਨੂੰ ਸਮਝਾਓ। ਇਹ ਤਾਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗਾ ਨਾ।
ਇਹ ਕੁੜੀਆਂ ਨੂੰ ਭੁਲੇਖਾ, ਤੁਸੀਂ ਰੋਕਿਆ ਨਹੀਂ?
ਤੁਹਾਡੀ ਗਲਤੀ ਹੈ।
ਹੈ?
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ ਨਹੀਂ, ਫਿਰ ਕੋਈ
ਇਹਦਾ ਮਤਲਬ ਤੁਹਾਡੀ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ? ਸੌਰੀ ਦੀ ਗੱਲ ਨਹੀਂ ਆ ਮੇਰੀ, ਮੇਰਾ ਮਸਲਾ ਗਲਤੀ ਦਾ ਨਹੀਂ ਆ। ਮੇਰਾ ਮਤਲਬ ਮਸਲਾ ਇਹ ਆ ਕਿ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ। ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ।
ਮੈਂ ਤੁਹਾਨੂੰ ਸੁਣਾਉਣਾ
ਮੈਂ ਮੰਨ ਮਿਸ ਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ। ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ, ਔਰ ਉਹ ਵੀ ਤੁਸੀਂ ਆਪਣਾ ਇਹ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ। ਮੈਡਮ, ਤੁਸੀਂ ਸੀਆਰਪੀਐਫ ਤੋਂ, आपके पास कोई अथॉरिटी है वैसे बताओ फ्लेक्स उतारने का? आपको सिक्योरिटी का काम है, है ना? आप इनको मना करो।
नहीं, इनको इनका जो परमिशन होगा ना, वो वाली फ्लैग उतार रहे हैं।
हाँ, आप पर हाँ, इनको आपने सिक्योरिटी देनी है।
बाकी ये हमें लगा इन्होंने अपना मतलब अथॉरिटी के अनुसार ही हटा रहे।
हाँ, हटा रहे, पर आपका काम तो नहीं हटाना, आप सिक्योरिटी है। इनको मना करो भी हमारा ये काम नहीं है सिक्योरिटी का। अगर हम कहीं वो करते हैं, ਭਾਜੀ ਹੁਣ ਬੇਨਤੀ ਹੈ ਤੁਹਾਡੇ ਅੱਗੇ, ਇਹ ਕੰਮ ਨਾ ਕਰੋ।
ਨਹੀਂ, ਕੋਈ ਤੇ ਨਹੀਂ, ਨਹੀਂ, ਬਿਲਕੁਲ ਨਹੀਂ।